Dainik Savera TV ਵੇਖ ਰਹੇ ਹੋ ਤੁਸੀਂ। ਤਾਂ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪਣੇ ਵਿਆਹ ਦੀ ਤਿਆਰੀਆਂ ਦੇ ਵਿੱਚ ਰੁੱਝੀ ਹੋਈ ਇਸ ਲੜਕੀ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਭਾਣਾ ਇਸ ਤਰੀਕੇ ਦਾ ਵਾਪਰਦਾ ਹੈ ਕਿ ਇਸ ਲੜਕੀ ਦੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨੀ ਹੀ ਦਸੂਆ ਦੇ ਵਿੱਚ ਇੱਕ ਬੱਸ ਹਾਦਸਾਗ੍ਰਸਤ ਹੋਈ ਹੈ ਤੇ ਉਸੇ ਬੱਸ ਦੇ ਵਿੱਚ ਇਹ ਲੜਕੀ ਸਵਾਰ ਸੀਗੀ, ਜੋ ਆਪਣੀ ਭੈਣ ਦੇ ਨਾਲ ਖਰੀਦਦਾਰੀ ਕਰਨ ਦੇ ਲਈ ਜਾ ਰਹੀ ਸੀ। ਆਪਣੇ ਹੀ ਵਿਆਹ ਦੀ ਖਰੀਦਦਾਰੀ ਕਰਨ ਦੇ ਲਈ ਆਪਣੀ ਛੋਟੀ ਭੈਣ ਦੇ ਨਾਲ ਇਹ ਦਸੂਆ ਵੱਲ ਜਾ ਰਹੀ ਹੁੰਦੀ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਨਿੱਜੀ ਬੱਸ ਜਿਸ ਦੇ ਵਿੱਚ ਸਵਾਰ ਸੀਗੀ, ਉਹ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿਸ ਕਾਰਨ ਇਸ ਲੜਕੀ ਦੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਆਪਣੇ ਵਿਆਹ ਦੀ ਤਿਆਰੀਆਂ ਦੇ ਵਿੱਚ ਇਹ ਲੜਕੀ ਰੁੱਝੀ ਹੋਈ ਸੀਗੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਤਾਂ ਦੱਸ ਦਈਏ ਕਿ ਬੀਤੇ ਦਿਨੀ ਹੀ ਦਸੂਆ ਦੇ ਵਿੱਚ ਇੱਕ ਨਿੱਜੀ ਬੱਸ ਹਾਦਸਾਗ੍ਰਸਤ ਹੋਈ ਹੈ, ਜਿਸ ਦੇ ਵਿੱਚ 10 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 20 ਤੋਂ ਵੱਧ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਇਹ 22 ਸਾਲ ਦੀ ਲੜਕੀ, ਜਿਸ ਦਾ ਨਾਮ ਖੁਸ਼ੀ ਮਹਿਤਾ ਦੱਸਿਆ ਜਾ ਰਿਹਾ ਹੈ, ਉਹ ਵੀ ਇਸ ਬੱਸ ਦੇ ਵਿੱਚ ਸਵਾਰ ਸੀਗੀ, ਆਪਣੀ ਛੋਟੀ ਭੈਣ ਦੇ ਨਾਲ ਦਸੂਆ ਵੱਲ ਜਾ ਰਹੀ ਸੀ ਆਪਣੇ ਵਿਆਹ ਦੀ ਖਰੀਦਦਾਰੀ ਦੇ ਲਈ, ਪਰ ਰਾਹ ਦੇ ਵਿੱਚ ਹੀ ਬੱਸ ਜਿਹੜੀ ਆ ਤੇਜ਼ ਰਫ਼ਤਾਰ ਹੋਣ ਕਾਰਨ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਇਸ ਲੜਕੀ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਬਹੁਤ ਗਰੀਬ ਪਰਿਵਾਰ ਦੇ ਨਾਲ ਇਹ ਸੰਬੰਧਿਤ ਸੀਗੀ ਲੜਕੀ, ਬੈਂਕ ਦੇ ਵਿੱਚ ਕੰਮ ਕਰਦੀ ਸੀ, ਆਪਣੇ ਘਰ ਦਾ ਗੁਜ਼ਾਰਾ ਜਿਹੜਾ ਕਰਦੀ ਸੀਗੀ, ਘਰ ਨੂੰ ਜਿਹੜਾ ਆ ਉਹ ਚਲਾਉਂਦੀ ਸੀਗੀ। ਤੇ ਹੁਣ ਪੀੜਤ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਇਹ ਘਰ ਦੀ ਵੱਡੀ ਕੁੜੀ ਸੀਗੀ ਤੇ ਬੈਂਕ ਦੇ ਵਿੱਚ ਕੰਮ ਕਰਕੇ ਆਪਣੇ ਘਰਦਿਆਂ ਦਾ ਜਿਹੜਾ ਆ ਉਹ ਗੁਜ਼ਾਰਾ ਕਰਦੀ ਸੀਗੀ। ਤੇ ਹੁਣ ਦਸੂਆ ਦੇ ਵਿੱਚ ਜਿਹੜਾ ਬੀਤੇ ਦਿਨੀ ਹਾਦਸਾ ਵਾਪਰਿਆ ਹੈ, ਬੱਸ ਹਾਦਸਾਗ੍ਰਸਤ ਹੋਈ ਹੈ, ਜਿਸ ਦੇ ਵਿੱਚ 10 ਲੋਕਾਂ ਦੀ ਜਾਨ ਚਲੀ ਗਈ ਹੈ ਤੇ ਇਸ ਲੜਕੀ ਦੀ ਵੀ ਜਿਹੜੀ ਆ ਉਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪੀੜਤ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਤਾਂ 22 ਸਾਲ ਦੀ ਇਸ ਦੀ ਉਮਰ ਹੈ। ਦੱਸਿਆ ਜਾ ਰਿਹਾ ਹੈ ਕਿ ਗਰੀਬ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦੀ ਸੀ। ਇਸ ਦੇ ਪਿਤਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਮੈਂ ਮਜ਼ਦੂਰੀ ਕਰਦਾ ਹਾਂ, ਮੇਰੀਆਂ ਤਿੰਨ ਧੀਆਂ ਹਨ ਅਤੇ ਇਹ ਮੇਰੀ ਸਭ ਤੋਂ ਵੱਡੀ ਧੀ ਸੀਗੀ, ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਇਹ ਲੜਕੀ ਜੁਟੀ ਹੋਈ ਸੀਗੀ, ਪਰ ਉਸ ਤੋਂ ਪਹਿਲਾਂ ਹੀ ਇਸ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਜਿਸ ਬੱਸ ਦੇ ਵਿੱਚ ਇਹ ਵਿਆਹ ਦੀ ਖਰੀਦਦਾਰੀ ਦੇ ਲਈ ਆਪਣੀ ਭੈਣ ਦੇ ਨਾਲ ਜਾਂਦੀ ਹੈ, ਉਹ ਬੱਸ ਰਾਹ ਦੇ ਵਿੱਚ ਹੀ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਇਸ ਲੜਕੀ ਦੀ ਮੌਤ ਹੋ ਗਈ ਹੈ।
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਮੇਰੇ ਕੋਲ ਸੀ ਉਹ ਲੈ ਕੇ ਮੈਂ ਚੱਲ ਗਿਆ ਸੀ। ਅੰਮ੍ਰਿਤਸਰ ਤੱਕ ਮੈਂ ਖਾਲੀ ਸੀ, ਫਿਰ ਕਿਸੇ ਸੱਜਣ ਮਿੱਤਰ ਤੋਂ ਮੰਗਾਏ ਸੀ, ਤਾਂ ਅੰਮ੍ਰਿਤਸਰ ਤੋਂ ਵਾਪਸੀ ਗੱਡੀ ਦਾ ਕਿਰਾਇਆ ਦੇਣ ਜੋਗਾ ਬਣਿਆ ਐਂਬੂਲੈਂਸ ਦਾ। ਹਾਲਾਤ ਫਿਰ ਇਹ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ।
ਖੁਸ਼ੀ ਤੁਹਾਡਾ ਸਾਥ ਪੂਰਾ ਸਹਿਯੋਗ ਕਰਦੀ ਸੀ ਕੰਮ ਦੇ ਵਿੱਚ?
ਸਹਿਯੋਗ ਕਰਦੀ ਸੀ, ਜੋ ਘਰ ਦੇ ਰਾਸ਼ਨ ਪਾਣੀ 'ਚ ਘਰ ਦੀ ਕੋਈ ਲੋੜ ਪੈ ਜਾਂਦੀ ਸੀ, ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਚਲਾ ਲਈਦਾ।
ਕੀ ਕਰ ਰਹੀ ਸੀ ਖੁਸ਼ੀ ਇਸ ਵਕਤ? ਕੀ ਕਰ ਰਹੀ ਸੀ ਇਸ ਵਕਤ ਮੌਜੂਦਾ?
ਕੌਣ?
ਖੁਸ਼ੀ ਕੀ ਕੰਮ ਕਰ ਰਹੀ ਸੀ?
ਖੁਸ਼ੀ ਫਿਲਹਾਲ ਇੱਥੇ ਪੰਜਾਬ ਸਿੰਧ ਬੈਂਕ 'ਚ ਪ੍ਰਾਈਵੇਟ ਕੰਮ ਕਰ ਰਹੀ ਸੀ।
ਸ਼ਾਦੀ ਰੱਖੀ ਦੀ ਸੀਗੀ?
ਕਿੰਨੇ
ਉਹਦੀ ਸ਼ਾਦੀ ਰੱਖੀ।
ਕਦੋਂ ਹੋਣੀ ਸੀ?
10 ਤਰੀਕ 10ਵਾਂ ਮਹੀਨਾ ਜੀ।
ਖਰੀਦਦਾਰੀ ਕਰਨ ਜਾ ਰਹੀ ਸੀ, ਕਿਸ ਤਰ੍ਹਾਂ ਕੀ ਕਹਿ ਕੇ ਗਈ ਸੀ ਘਰੋਂ?
ਉਹਦੇ ਨਾਨਾ ਜੀ ਨੇ ਪੈਸੇ ਦਿੱਤੇ ਸੀ ਉਹਨੂੰ, ਉਹਨੇ ਆਪਣੇ ਹੱਥਾਂ ਨੂੰ ਚੂੜਾ ਅਤੇ ਸੂਟ ਲੈਣਾ ਸੀ ਮਾਮਿਆਂ ਵਾਲੇ ਪਾਸਿਓਂ ਜਿਹੜਾ ਮਿਲਦਾ। ਕਹਿੰਦੀ ਮੈਂ ਆਪਣੇ ਪਸੰਦ ਦਾ ਲੈਣਾ। ਉਹਦੇ ਨਾਨੇ ਨੂੰ ਪੈਨਸ਼ਨ ਮਿਲੀ ਸੀ, ਪੈਨਸ਼ਨ ਮਿਲੀ, ਉਹਦੇ 'ਚੋਂ ਉਹਨੂੰ ਪੈਸੇ ਦਿੱਤੇ ਅਤੇ ਉਹ ਲੈਣ ਗਈ ਸੀ। ਘਰੋਂ ਕੰਮ 'ਤੇ ਵੀ ਗਈ ਅਤੇ ਦੂਸਰੀ ਉਹ ਸ਼ੋਪਿੰਗ ਕਰਕੇ ਦੁਬਾਰਾ ਉਹਨੂੰ ਬੈਂਕ ਕੰਮ 'ਤੇ ਹੀ ਆਈ।
ਹਾਂਜੀ, ਇਹ ਪਰਿਵਾਰ ਤਾਂ ਜ਼ਿਆਦਾ ਗਰੀਬ ਹੈ। ਅਸੀਂ ਇਹ ਸਰਕਾਰ ਤੋਂ ਮੰਗ ਮੰਗਦੇ ਹਾਂ ਕਿ ਇਹਨਾਂ ਦੀ ਥੋੜ੍ਹੀ ਜਿਹੀ ਮਦਦ ਕੀਤੀ ਜਾਏ ਜਾਂ ਬੱਚੇ ਨੂੰ ਨੌਕਰੀ ਦਿੱਤੀ ਜਾਏ ਅਤੇ ਬਹੁਤੇ ਹਾਲਤ ਇਹਨਾਂ ਦੀ ਖਰਾਬ ਹੈ।
ਸੋਨੀਆ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਾਂਗੀ, ਮੇਰੀ ਬੱਚੀ ਨਹੀਂ ਸੀ, ਉਹ ਮੇਰਾ ਬੇਟਾ ਸੀਗਾ। ਉਹਦੇ ਸਿਰ 'ਤੇ ਸਾਰਾ ਮੇਰਾ ਪਰਿਵਾਰ ਚੱਲ ਰਿਹਾ ਸੀਗਾ।
ਵਿਆਹ ਕਦੋਂ ਰੱਖਿਆ ਸੀ ਬੇਟੀ ਦਾ?
ਵਿਆਹ ਰੱਖਿਆ ਸੀ ਅਸੀਂ 11 ਅਕਤੂਬਰ ਦਾ ਵਿਆਹ ਸੀਗਾ।
ਉਸ ਦਿਨ ਵਿਆਹ ਦਾ ਸਮਾਨ ਹੀ ਖਰੀਦਣ ਗਏ ਸੀ?
ਵਿਆਹ ਦਾ ਸਮਾਨ ਹੀ ਖਰੀਦਣ ਗਈ ਸੀਗੀ। ਹਾਂਜੀ, ਬੜੀ ਸੋਹਣੀ ਹੱਸਦੀ ਖੇਡਦੀ ਗਈ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਲੈ ਆਓ। ਜਾਂਦੇ ਹਾਦਸਾ ਹੋ ਗਿਆ, ਬਹੁਤ ਬੁਰਾ ਹਾਦਸਾ ਹੋ ਗਿਆ। ਮੈਨੂੰ ਫੋਨ ਆਇਆ, ਮੈਂ ਸਭ ਨੂੰ ਫੋਨ ਕਰਨ ਲੱਗ ਪਈ ਵੀ ਮੇਰੀ ਬੱਚੀ ਪਿੱਛੇ ਜਾਓ, ਮੇਰਾ ਬੱਚੀ ਨਹੀਂ ਹੈ, ਮੇਰਾ ਬੇਟਾ ਹੈ। ਜਿਹਨੇ ਹਰ ਵੇਲੇ ਹੌਸਲਾ ਦਿੰਦੀ ਸੀ ਕਿ ਮੰਮੀ ਮੈਂ ਸਭ ਕੁਝ ਕਰ ਲੈਣਾ, ਮੈਂ ਬਸ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸਾਂਭ ਲੈਣਾ ਹੈ। ਅਤੇ ਅੱਜ ਸਾਡੇ ਘਰ ਦੇ ਹਾਲਾਤ।
ਅੱਛਾ, ਇਹ ਭੈਣ ਜੀ ਜਿਹੜਾ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਿਹੜਾ ਤੁਹਾਨੂੰ 2 ਲੱਖ ਰੁਪਇਆ ਦੱਸਿਆ ਹੈ, ਕੀ ਲੱਗਦਾ ਕਿ ਤੁਹਾਡੇ ਉਹਦੇ ਨਾਲ ਹੋ ਜਾਊਗਾ ਪਰਿਵਾਰ ਦਾ ਗੁਜ਼ਾਰਾ?
ਕੀ ਮੰਗ ਕਰਦੇ ਹੋ? 2 ਲੱਖ ਰੁਪਏ ਮਦਦ ਕੀਤੀ ਗਈ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ?
2 ਲੱਖ ਨਾਲ ਜੀ ਕਿੱਥੇ ਗੁਜ਼ਾਰਾ ਹੋਣਾ ਜੀ। ਅਸੀਂ ਤਾਂ ਇਹੀ ਕਹਾਂਗੇ ਅਤੇ ਨੌਕਰੀ ਮਿਲਣੀ ਚਾਹੀਦੀ ਹੈ, ਛੋਟੀ ਬੇਟੀ ਨੂੰ ਦਵਾ ਦੇਣ। ਦੋਨੇ ਬੱਚੀਆਂ ਮੇਰੀਆਂ ਘਰ ਸੀਗੀ ਨਾਲ ਹੀ, ਉਹ ਵੀ ਨਾਲ ਹੀ ਸੀਗੀ, ਉਹਨੂੰ ਵੀ ਸੱਟਾਂ ਲੱਗੀਆਂ।
ਬਸ
ਪਤਾ ਨਹੀਂ ਪਰਮਾਤਮਾ ਨੇ ਉਹਨੂੰ ਕਿੱਦਾਂ ਰੱਖਤਾ, ਕਿੱਦਾਂ।
ਕੁਛ ਉਸ 'ਤੇ ਸਾਨੂੰ ਕੁਛ ਨਹੀਂ ਪਤਾ ਚੱਲਿਆ ਉਸ ਟਾਈਮ ਬੱਸ 'ਚ ਕੀ ਹੋਇਆ, ਕਿਉਂਕਿ ਆਪਾਂ ਬੱਸ ਦੇ ਥੋੜ੍ਹੇ ਗੱਭੇ ਖੜ੍ਹੇ ਸੀ, ਬਹੁਤ ਭੀੜ ਸੀ ਬੱਸ 'ਚ ਅਤੇ ਯਕਦਮ ਹੀ ਇੱਕ ਝਟਕਾ ਜਿਹਾ ਲੱਗਾ ਅਤੇ ਬੱਸ ਮਤਲਬ ਪਲਟੀ ਖਾ ਗਈ। ਉਸ ਟਾਈਮ ਅੱਖਾਂ ਅੱਗੇ ਹਨੇਰਾ ਆ ਗਿਆ, ਕੁਛ ਨਹੀਂ ਪਤਾ ਲੱਗਾ ਆਪਾਂ ਕਿੱਧਰ ਹਾਂ, ਕੀ ਹੈ। ਜਦੋਂ ਲੋਕਾਂ ਨੇ ਤੁਹਾਨੂੰ ਬਾਹਰ ਕੱਢਿਆ ਆ, ਫਿਰ ਮੈਨੂੰ ਪਤਾ ਚੱਲਿਆ ਕਿ ਮੇਰੀ ਸਿਸਟਰ ਮਤਲਬ ਅੰਦਰ ਹੈ, ਉਹਦੇ ਬਹੁਤ ਸੱਟ ਲੱਗੀ ਹੈ ਅਤੇ
ਉਸ ਦਿਨ ਵਿਆਹ ਦੀ ਖਰੀਦਦਾਰੀ ਕਰਨ ਜਾ ਰਹੇ ਸੀ ਤੁਸੀਂ ਸਿਸਟਰ ਦੇ ਨਾਲ?
ਹਾਂਜੀ, ਉਸ 'ਤੇ ਆਪਾਂ ਵਿਆਹ ਦੀ ਸਮਾਨ ਸਮੂਨ ਲੈਣ ਜਾ ਰਹੇ ਸੀਗੇ ਉਸ ਦਿਨ। ਬਹੁਤ ਖੁਸ਼ ਅਤੇ ਬਹੁਤ ਚਾਅ 'ਚ ਸੀ ਉਹ।
ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ, ਤੁਹਾਡੇ ਫਾਦਰ ਕੀ ਕਰਦੇ?
ਮੇਰੇ ਫਾਦਰ ਮਤਲਬ ਦਿਹਾੜੀਆਂ ਹੀ ਲਾਉਂਦੇ ਆ, ਖੇਤੀਬਾੜੀ ਕਰਦੇ ਆ, ਕੋਈ ਜ਼ਿਆਦਾ ਨਹੀਂ ਹੈ।
ਹੂੰ।
ਸਾਡਾ ਗੁਜ਼ਾਰਾ ਅੱਧੀ 'ਤੇ ਕੰਮ 'ਤੇ ਹੁੰਦਾ ਸੀਗਾ। ਜ਼ਿਆਦਾ ਕੋਈ ਕੰਮ ਨਹੀਂ ਕਰਦੇ।
ਠੀਕ।
ਸਾਡੇ ਘਰ ਦੇ ਹਾਲਾਤ ਇਤਨੇ।